ਹਾਂਜੀ ਦੋਸਤੋ, ਤੇ ਜਿਹੜਾ ਹੁਣ ਮੌਸਮ ਆ ਨਾ ਵੈਨਕੂਵਰ ਦੇ ਵਿੱਚ, ਬਹੁਤ ਹੀ ਕਮਾਲ ਦਾ, ਸ਼ਾਨਦਾਰ ਆ ਮਤਲਬ। ਤੇ ਹੁਣ ਗਰਮੀ ਸ਼ੁਰੂ ਹੋ ਗਈ ਤੇ ਧੁੱਪਾਂ ਪੈਣ ਲੱਗ ਗਈਆਂ। ਤੁਸੀਂ ਆਪ ਹੀ ਦੇਖੋ, ਖਿੜਿਆ ਖਿੜਿਆ ਮੌਸਮ ਆ ਤੇ ਫੁੱਲ ਨੇ ਜਿਹੜੇ, ਆਹ ਦੇਖੋ ਤੁਹਾਨੂੰ ਫੁੱਲ ਦਿਖਾਉਣਾ, ਬਹੁਤ ਸੋਹਣੇ ਸੋਹਣੇ ਫੁੱਲ ਲੱਗਿਆ ਹੁਣ ਹਨਾ ਦਰਖਤਾਂ ਨੂੰ, ਤੇ ਬਹੁਤ ਪਿਆਰੇ ਫੁੱਲ ਆ। ਤੇ ਮੈਂ ਤੁਰਿਆ ਜਾ ਰਿਹਾ ਸੀ, ਇੱਥੇ ਨਾਲ ਹੀ ਪਾਰਕ ਆ, ਉੱਥੇ ਜਾ ਰਿਹਾ ਸੀ ਹੁਣ। ਤੇ ਆਹ ਦੇਖੋ ਇੱਥੇ ਨਾ ਸਟਰੀਟਾਂ ਹੁੰਦੀਆਂ, ਜਿਵੇਂ ਆਹ ਰੈਸ ਇੱਕ ਸੌ ਪੱਚੀ ਸਟਰੀਟ ਆ ਇਹ, ਤੇ ਬਾਹਠ ਐਵੇਨਿਊ ਆ। ਇਹਦੇ ਨਾਲ ਨਾਲ ਹੀ ਇੱਥੇ ਮਤਲਬ ਸਾਰੇ ਕਿਤੇ ਜਿਹੜੀਆਂ ਲੋਕੇਸ਼ਨਾਂ ਹਨਾ ਹਿਸਾਬ ਨਾਲ ਜਾਇਆ ਆਇਆ ਜਾਂਦਾ, ਤੇ ਐਡਰੈਸ ਨੇ ਜਿਹੜੇ ਉਹ ਇੱਦਾਂ ਫੋਲੋ ਕੀਤੇ ਜਾਂਦੇ ਆ। ਦੇਖੋ ਮੌਸਮ ਬਹੁਤ ਵਧੀਆ, ਸ਼ਾਨਦਾਰ, ਦਰਖਤ, ਬਹੁਤ ਹਰਿਆਲੀ ਆ ਹਨਾ ਇੱਥੇ ਕੁਦਰਤ ਨਾਲ। ਸ਼ਾਇਦ ਦੇਖੋ ਤੁਸੀਂ, ਦੇਖੋ ਆਹ ਦੇਖੋ ਕਿੰਨੇ ਸੋਹਣੇ ਆ ਫੁੱਲ ਹਨਾ, ਕਿਆ ਬਾਤ ਹੈ। ਕੁਦਰਤ ਨਾਲ ਇੱਥੇ ਛੇੜਛਾੜ ਵੀ ਨਹੀਂ ਕੀਤੀ ਜਾਂਦੀ। ਇੱਥੇ ਜਿਹੜਾ ਏਰੀਆ ਮਤਲਬ ਜਿੱਥੇ ਦਰਖਤ ਨੇ, ਕੋਈ ਐ ਨਹੀਂ ਵੀ ਕੋਈ ਕਟਾਈ ਹੋ ਜਾਊਗੀ ਜਾਂ ਕੁਛ ਹੋਰ ਆ। ਹੁਣੇ ਹੁਣੇ ਸਾਡਾ ਇੱਕ ਨਾਲ ਹੀ ਪਾਰਕ ਆ ਛੋਟਾ ਜਿਹਾ, ਉੱਥੇ ਉਹ ਲਾ ਕੇ ਗਏ ਆ ਕੱਲ੍ਹ ਹੀ ਬੋਰਡ ਆ, ਇੱਕ ਛੋਟਾ ਜਿਹਾ ਬੋਰਡ ਲਾ ਕੇ ਗਏ ਆ, ਤੇ ਜਿਹਦੇ ਵਿੱਚ ਇਹ ਹੈਗਾ ਵੀ ਇਹ ਕਹਿੰਦੇ ਜੀ ਜਿਹੜਾ ਪਾਰਕ ਆ, ਇਹ ਜਗ੍ਹਾ ਗੀ ਜਿਹੜੀ, ਇਹ ਤਿਤਲੀਆਂ ਵਾਸਤੇ, ਮਧੂ ਮੱਖੀਆਂ ਵਾਸਤੇ ਆ ਹਨਾ, ਵੀ ਸਤੰਬਰ ਤੱਕ ਉਹਨਾਂ ਦੇ ਆਲ੍ਹਣੇ ਨੇ ਜਿਹੜੇ ਜਾਂ ਉਹਨਾਂ ਦੇ ਰਹਿਣ ਵਾਲੀਆਂ ਜਿਹੜੀਆਂ ਜਗ੍ਹਾ ਨੇ, ਤੇ ਉਦੋਂ ਬਾਅਦ ਸਤੰਬਰ ਤੋਂ ਬਾਅਦ ਮਤਲਬ ਕਟਾਈ ਕੀਤੀ ਜਾਂਦੀ ਆ ਹਨਾ, ਉਦੋਂ ਤੱਕ ਨਹੀਂ, ਤਾਂ ਜੋ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਦੇਖ ਲਓ ਤੁਸੀਂ ਇੱਧਰ ਆ ਹੁਣ ਸਾਹਮਣੇ ਵੀ ਪਾਰਕ ਆ ਛੋਟਾ ਜਿਹਾ, ਤੇ ਇਹ ਤੁਸੀਂ ਦੇਖ ਸਕਦੇ ਹੋ। ਮੌਸਮ ਜਿਵੇਂ ਆਪਣੇ ਕਰੋਨਾ ਵੇਲੇ ਸੀ ਨਾ, ਕਰੋਨਾ ਵੇਲੇ ਉੱਦਾਂ ਉੱਦਾਂ ਦਾ ਆਸਮਾਨ ਹੋਇਆ ਪਿਆ, ਨੀਲਾ ਨੀਲਾ ਲੱਗਦਾ ਹਨਾ ਆਸਮਾਨ। ਦੇਖੋ ਕਿਆ ਬਿਊਟੀ ਆ, ਬਹੁਤ ਸੋਹਣਾ। ਜ਼ਿਆਦਾਤਰ ਜਿਹੜਾ ਆਉਣ ਦਾ, ਹੁਣ ਜਿਵੇਂ ਅਸੀਂ ਆਏ ਆਂਗੇ ਇੱਥੇ, ਤੇ ਸਾਨੂੰ ਇਹ ਕਹਿੰਦੇ ਆ ਲੋਕ ਵੀ ਤੁਸੀਂ ਵਧੀਆ ਮੌਸਮ 'ਚ ਆਏ ਹੋ, ਕਿਉਂਕਿ ਹੁਣ ਜਿਹੜੀ ਨਾ ਗਰਮੀ ਮਤਲਬ ਵਧੀਆ ਮੌਸਮ ਹੋ ਜਾਊਗਾ, ਨਿੱਘਾ ਨਿੱਘਾ, ਗਰਮੀ ਤਾਂ ਨਹੀਂ ਕਹਿ ਸਕਦੇ ਇੰਨੀ, ਮਤਲਬ ਨਿੱਘਾ ਨਿੱਘਾ ਮੌਸਮ ਆ, ਨਹੀਂ ਫਿਰ ਠੰਡ ਬਹੁਤ ਪੈਂਦੀ ਆ। ਜਿਵੇਂ ਹੁਣ ਆਹ ਫਰਵਰੀ ਮਾਰਚ ਤੱਕ ਬਹੁਤ ਠੰਡ ਸੀ, ਅੱਗੇ ਫੇਰ ਅਕਤੂਬਰ ਨਵੰਬਰ 'ਚ ਸ਼ੁਰੂ ਹੋ ਜਾਊਗੀ ਠੰਡ। ਤੇ ਹੁਣ ਮੌਸਮ ਆ ਜਿਹੜਾ ਉਹ ਬਹੁਤ ਵਧੀਆ। ਆਹ ਦੇਖੋ ਹੁਣ ਆਹ ਰੋਡ ਆ ਗਿਆ ਦੂਸਰਾ, ਇਹ ਤਾਂ ਸਿੰਗਲ ਰੋਡ ਹੀ ਆ, ਇਹ ਹਾਈਵੇ ਨਹੀਂ ਹੈਗਾ ਦੂਸਰਾ। ਦੇਖੋ ਬਹੁਤ ਸੋਹਣਾ।
ਤੇ ਇਸ ਤਰ੍ਹਾਂ ਦੇਖੋ ਫੁੱਲ ਤਾਂ ਕਮਾਲ ਆ ਦਰਖਤਾਂ ਤੇ ਨਾ, ਜਿਹੜੇ ਆਹ ਫੁੱਲ ਨੇ ਨਾ, ਤੇ ਵੈਰੀ ਬਿਊਟੀਫੁਲ, ਕਮਾਲ ਆ ਮਤਲਬ। ਉਹ ਉਹ ਸੀਗਾ ਇੱਕ ਐਵੇਂ ਆ ਦੋਸਤੋ। ਚਲੋ ਓਕੇ ਜੀ, ਬਾਕੀ ਫੇਰ ਤੁਹਾਨੂੰ ਦਿਖਾਉਣੇ ਆ ਕੁਛ ਹੋਰ ਨਵਾਂ। ਉਦੋਂ ਤੱਕ ਬਾਏ ਬਾਏ, thank you.